ਮੈਂ ਸਪੋਰਟਸ ਲਵਰ ਹਾਂ ਜੀ, ਹਮੇਸ਼ਾ ਜ਼ਿੰਦਗੀ 'ਚ ਰਿਹਾ ਵੀ ਹਾਂ, ਕਿਉਂਕਿ ਮੈਂ ਆਪ ਸਪੋਰਟਸ ਕਰਦਾ ਰਿਹਾ, ਹੁਣ ਵੀ ਕਰਦਾ ਹਾਂ ਜਦੋਂ ਵੀ ਮੌਕਾ ਮਿਲੇ। ਜਿਮ ਲਵਰ ਹਾਂ। ਇਹ ਮੇਰਾ ਡ੍ਰੀਮ ਸੀਗਾ ਜੀ ਬਹੁਤ ਟਾਈਮ ਤੋਂ, ਪਰ ਮੇਰੇ ਕੋਲੇ ਸਰਕਮਸਟੈਂਸਸ ਇੱਦਾਂ ਦੇ ਹੈ ਨਹੀਂ ਸੀ ਕਿ ਮੈਂ ਇਹਨੂੰ ਕਰ ਸਕਾਂ, ਡ੍ਰੀਮ ਨੂੰ ਰਿਐਲਿਟੀ 'ਚ ਲੈ ਆ ਸਕਾਂ। ਪਰ ਹੁਣ ਵਾਹਿਗੁਰੂ ਨੇ ਸਰਕਮਸਟੈਂਸਸ ਬਣਾਏ ਆ। ਬਾਕੀ ਚੀਜ਼ਾਂ ਤਾਂ ਆਪਾਂ ਕਰੀ ਜਾਂਦੇ ਹਾਂ, ਐਸ਼ ਕਰੀ ਜਾਂਦੇ ਹਾਂ, ਚੀਜ਼ਾਂ ਕਰੀ ਜਾਂਦੇ ਹਾਂ, ਪਰ this is something ਕਿ ਬਹੁਤ ਜ਼ਰੂਰੀ ਆ, ਹਰ ਇੱਕ ਪਿੰਡ ਲਈ ਬਹੁਤ ਜ਼ਰੂਰੀ ਆ। ਅਤੇ ਮੇਰੇ ਦਿਮਾਗ ਸੀਗਾ ਵੀ ਸਾਡੇ ਪਿੰਡ ਦੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਦੇ ਸਾਹਮਣੇ ਇੱਦਾਂ ਦੇ ਪਲੇਅਰਸ ਖੇਡਣ ਤਾਂ ਕਿ ਉਹਨਾਂ ਨੂੰ ਮੋਟੀਵੇਸ਼ਨ ਮਿਲੇ।
ਕਿੱਥੋਂ ਕਿੱਥੋਂ ਦੇ ਪਲੇਅਰ ਪਹੁੰਚੇ ਔਰ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਜੀ?
12 ਟੀਮਾਂ ਭਾਗ ਲੈ ਰਹੀਆਂ ਜੀ, players all over India and then Europe ਤੋਂ, ਨਾਰਥ ਅਮੈਰੀਕਾ ਤੋਂ, ਫਿਰ ਉਹਦੇ ਨਾਲ ਅਫਰੀਕਾ ਦੀਆਂ ਟੀਮਸ ਆਈਆਂ ਹੋਈਆਂ ਜੀ। ਸੋ ਕਾਫੀ ਜ਼ਿਆਦਾ ਨੈਸ਼ਨਲ, ਇੰਟਰਨੈਸ਼ਨਲ ਪਲੇਅਰ ਪਹੁੰਚੇ ਹੋਏ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਅੱਜ ਨਿਹਾਲ ਸਿੰਘ ਵਾਲਾ ਦੇ ਪਿੰਡ ਕੋਕਰੀ ਕਲਾਂ, ਜਿੱਥੋਂ ਦੇ ਬਾਈ ਸਾਡੇ ਗਗਨ ਕੋਕਰੀ ਨੇ। ਗਗਨ ਕੋਕਰੀ ਕੋਈ ਆਮ ਨਾਂ ਨਹੀਂ, ਜਾਣਿਆ ਪਛਾਣਿਆ ਨਾਂ ਹੈ। ਅਸੀਂ ਉਹਨਾਂ ਦੇ ਪਿੰਡ ਬੈਠੇ ਹਾਂ। ਆਪਣੇ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਇੱਕ ਖੇਡ ਖੇਡਦੇ ਨੇ, ਜਾਂ ਕਬੱਡੀ ਖੇਡਦੇ ਨੇ ਜਾਂ ਕ੍ਰਿਕਟ ਖੇਡਦੇ ਨੇ, ਪਰ ਹੁਣ ਸਾਨੂੰ ਹੋਰ ਖੇਡਾਂ ਦੀ ਵੀ ਲੋੜ ਆ। ਹੁਣ ਸਾਨੂੰ ਇਵੈਂਟ, ਸਿੰਗਲ ਇਵੈਂਟ ਦੀ ਲੋੜ ਆ, ਹੁਣ ਸਾਨੂੰ ਫੁੱਟਬਾਲ ਦੀ ਲੋੜ ਆ।
ਮੋਗਾ ਜ਼ਿਲ੍ਹਾ ਦੇ ਪਿੰਡ ਕੋਕਰੀ ਕਲਾਂ ਦੇ ਮਸ਼ਹੂਰ ਪੰਜਾਬੀ ਸਿੰਗਰ ਗਗਨ ਕੋਕਰੀ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਵੀ ਦੇਖ ਸਕਦੇ ਹੋ, ਜਿਹੜਾ ਇੱਥੇ ਉਪਰਾਲਾ ਹੈਗਾ, ਫੁੱਟਬਾਲ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਜਿਹੜੇ ਖਿਡਾਰੀ ਪਹੁੰਚੇ ਆ ਤੇ ਉਹਨਾਂ ਦੀ ਸਪੋਰਟ ਲਈ ਦੇਸ਼ਾਂ ਵਿਦੇਸ਼ਾਂ ਤੋਂ ਦਰਸ਼ਕ ਵੀ ਇੱਥੇ ਪਹੁੰਚੇ ਆ। ਤੁਹਾਨੂੰ ਪਿੱਛੇ ਤਸਵੀਰਾਂ ਵਿੱਚ ਦਿਖਾਉਣਾ, ਇੱਥੇ ਡਿਪਟੀ ਕਮਿਸ਼ਨਰ ਮੋਗਾ ਵਿਸ਼ੇਸ਼ ਸਾਰੰਗਲ ਜੀ ਅਤੇ ਬਾਘਾ ਪੁਰਾਣਾ ਦੇ ਵਿਧਾਇਕ ਅੰਮ੍ਰਿਤਪਾਲ ਸੁਖਾਨੰਦ ਵੀ ਪਹੁੰਚੇ ਅਤੇ ਉਹਨਾਂ ਦੇ ਨਾਲ ਕੋਕਰੀ ਦੇ ਜਿਹੜੇ ਹੈਗੇ ਗਗਨ ਕੋਕਰੀ ਸਿੰਗਰ ਦੇ ਪਹੁੰਚੇ ਤੇ ਵਿਦੇਸ਼ਾਂ ਦੇ ਜਿਹੜੇ ਦਰਸ਼ਕ ਇੱਥੇ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੈਂ ਤੁਹਾਨੂੰ ਗਰਾਊਂਡ ਦੀਆਂ ਤਸਵੀਰਾਂ ਵੀ ਦਿਖਾਉਣਾ ਹੈਗਾ ਪਿੱਛੇ, ਜਿੱਥੇ ਇਹ ਗਰਾਊਂਡ ਆ, ਜਿੱਥੇ ਕਿ ਵਿਦੇਸ਼ਾਂ ਦੇ ਖਿਡਾਰੀ ਪਹੁੰਚੇ ਆ ਤੇ ਇੱਥੇ ਵਿਦੇਸ਼ਾਂ ਤੋਂ ਅਲੱਗ-ਅਲੱਗ ਜਿਹੜੇ ਹੈਗੇ ਕੈਨੇਡਾ, ਇੰਗਲੈਂਡ ਤੋਂ ਇਲਾਵਾ ਅਫਰੀਕਾ ਤੋਂ ਜਿਹੜੇ ਹੈਗੇ ਆ ਖਿਡਾਰੀ ਇੱਥੇ ਪਹੁੰਚੇ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ, ਦਰਸ਼ਕ ਵੀ ਜਿਹੜੇ ਹੈਗੇ ਆ ਬਿਲਕੁਲ ਜਿਹੜੇ ਆਨੰਦ ਮਾਣ ਰਹੇ ਹੈਗੇ ਆ। ਤੇ ਤੁਹਾਨੂੰ ਹੋਰ ਤਸਵੀਰਾਂ ਦਿਖਾਉਣਾ ਮੈਂ ਸਟੇਜ ਦੀਆਂ। ਇੱਥੇ ਸਟੇਜ ਦੇ ਵਿੱਚ ਜਿਹੜੇ ਹੈਗੇ ਆ, ਜਿਹੜੇ ਕਾਫੀ ਜਿਹੜੇ ਦਰਸ਼ਕ ਆ, ਜਿਹੜੇ NRI ਦਰਸ਼ਕ ਆ, ਉਹਨਾਂ ਵੱਲੋਂ ਸਪੋਰਟ ਵੀ ਕੀਤੀ ਗਈ ਹੈ ਔਰ ਗਗਨ ਜੀ ਵੱਲੋਂ ਜਿਹੜਾ ਸਾਰਾ ਉਪਰਾਲਾ ਕੀਤਾ ਗਿਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਇਸ ਵੇਲੇ ਪਹਿਲਾਂ ਗੱਲ ਕਰਦੇ ਹਾਂ ਅਸੀਂ ਬਾਘਾ ਪੁਰਾਣਾ ਦੇ ਵਿਧਾਇਕ ਅੰਮ੍ਰਿਤਪਾਲ ਜੀ ਇੱਥੇ ਪਹੁੰਚੇ, ਉਹਨਾਂ ਦਾ ਕੀ ਕਹਿਣਾ ਹੈਗਾ? ਤੁਸੀਂ ਇੱਥੇ ਕੋਕਰੀ ਦੇ ਵਿੱਚ ਪਹੁੰਚੇ ਹੋ, ਜਿਹੜੀ ਚੈਂਪੀਅਨਸ਼ਿਪ ਕਰਾ ਜਾ ਰਹੀ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਦਾ, ਜਿਹੜੇ ਤੁਸੀਂ ਕਵਰ ਕਰਨ ਲੱਗੇ ਹੋ, ਕਿਉਂਕਿ ਚੰਗੀਆਂ ਚੀਜ਼ਾਂ ਥੋੜ੍ਹੇ ਲੋਕ ਕਵਰ ਕਰਦੇ ਨੇ, ਨੈਗੇਟਿਵਿਟੀ ਬਹੁਤ ਕਵਰ ਹੋ ਜਾਂਦੀ ਆ। ਅੱਜ ਨਿਹਾਲ ਸਿੰਘ ਵਾਲਾ ਦੇ ਪਿੰਡ ਕੋਕਰੀ ਕਲਾਂ, ਜਿੱਥੋਂ ਦੇ ਬਾਈ ਸਾਡੇ ਗਗਨ ਕੋਕਰੀ ਨੇ। ਗਗਨ ਕੋਕਰੀ ਕੋਈ ਆਮ ਨਾਂ ਨਹੀਂ, ਜਾਣਿਆ ਪਛਾਣਿਆ ਨਾਂ ਹੈ। ਅਸੀਂ ਉਹਨਾਂ ਦੇ ਪਿੰਡ ਬੈਠੇ ਹਾਂ ਤੇ ਜਦੋਂ ਮੈਂ ਇੰਟਰੋਡਕਸ਼ਨ ਕਰ ਰਿਹਾ ਸੀਗਾ ਪਲੇਅਰਾਂ ਦੇ ਨਾਲ ਤੇ ਬੜੀ ਮਨ ਨੂੰ ਖੁਸ਼ੀ ਹੋਈ। ਇਕੱਲੇ ਇੱਥੇ ਕੈਲਕਟਾ ਦੀਆਂ ਟੀਮਾਂ, ਘਾਨਾ ਤੋਂ ਟੀਮਾਂ, ਪੰਜਾਬ ਦੀਆਂ ਵੀ ਟੀਮਾਂ, ਕਰਨਾਟਕਾ ਤੋਂ, ਪੰਜਾਬ ਦੀਆਂ ਆਲਮੋਸਟ ਸਾਰੀਆਂ ਸਟੇਟਾਂ ਤੋਂ, ਇੱਥੋਂ ਤੱਕ ਕਿ ਇੰਡੀਆ ਤੋਂ ਬਾਹਰ ਦੀਆਂ ਟੀਮਾਂ ਵੀ ਇੱਥੇ ਪਹੁੰਚ ਰਹੀਆਂ ਨੇ ਤੇ ਸਾਡੇ ਮੋਗੇ ਜ਼ਿਲ੍ਹੇ ਵਾਸਤੇ, ਪੰਜਾਬ ਵਾਸਤੇ ਬੜੀ ਮਾਣ ਦੀ ਗੱਲ ਆ। ਤੇ ਇਹਦਾ ਇਨੀਸ਼ੀਏਟਿਵ ਆ ਬਾਈ ਗਗਨ ਕੋਕਰੀ ਦਾ। ਇੱਦਾਂ ਦੇ ਨੌਜਵਾਨ ਨੇ ਜਿਹੜੇ ਪੰਜਾਬ ਦੇ, ਜਿਨ੍ਹਾਂ ਨੇ ਚਾਹੇ ਜਿਹੜੇ ਮਰਜ਼ੀ ਫੀਲਡ ਦੇ ਵਿੱਚ, ਚਾਹੇ ਰਾਜਨੀਤੀ ਦੇ ਵਿੱਚ, ਚਾਹੇ ਬਿਜ਼ਨਸ ਦੇ ਵਿੱਚ, ਚਾਹੇ ਉਹਨਾਂ ਨੇ ਗਾਇਕੀ ਦੇ ਵਿੱਚ, ਕਲਾਕਾਰੀ ਦੇ ਵਿੱਚ, ਜਿਨ੍ਹਾਂ ਨੇ ਤਰੱਕੀਆਂ ਕੀਤੀਆਂ ਨੇ, ਤੇ ਜੇਕਰ ਉਹ ਆਪਣੇ ਪਿੰਡ ਵਾਸਤੇ ਇੰਨਾ ਵਧੀਆ ਸੋਚਦੇ ਨੇ ਤਾਂ ਮੈਂ ਤਾਂ ਦਿਲੋਂ ਸਲੂਟ ਆ, ਮੈਂ ਤਾਂ ਵਧਾਈ ਦੇ ਪਾਤਰ ਨੇ। ਬੜੀ ਖੁਸ਼ੀ ਹੋਈ ਆ ਕੇ।
ਜਦੋਂ ਉਦਘਾਟਨ ਤੋਂ ਬਾਅਦ ਤੁਸੀਂ ਇੱਕ ਸਪੀਚ ਦਿੱਤੀ ਸੀ ਵੀ ਜਿਹੜਾ ਉਪਰਾਲਾ ਇਹਨਾਂ ਵੱਲੋਂ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਹੋਣਗੇ।
ਹਾਂ, ਬਹੁਤ ਇਹੀ ਕਰਨਗੇ, ਇਹਨਾਂ ਨੂੰ ਦੇਖ ਕੇ ਹੋਰ ਬਹੁਤ ਕਰਨਗੇ। ਅਸੀਂ ਆਪ ਆਪਣੇ ਤੌਰ ਤੇ ਆਪਣੇ ਪਿੰਡਾਂ ਦੇ ਵਿੱਚ ਖੇਡਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ। ਆਪਣੇ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਇੱਕ ਖੇਡ ਖੇਡਦੇ ਨੇ, ਜਾਂ ਕਬੱਡੀ ਖੇਡਦੇ ਨੇ ਜਾਂ ਕ੍ਰਿਕਟ ਖੇਡਦੇ ਨੇ, ਪਰ ਹੁਣ ਸਾਨੂੰ ਹੋਰ ਖੇਡਾਂ ਦੀ ਵੀ ਲੋੜ ਆ। ਹੁਣ ਸਾਨੂੰ ਇਵੈਂਟ, ਸਿੰਗਲ ਇਵੈਂਟ ਦੀ ਲੋੜ ਆ, ਹੁਣ ਸਾਨੂੰ ਫੁੱਟਬਾਲ ਦੀ ਲੋੜ ਆ, ਤਾਂ ਕਿ ਆਪਣੇ ਸਾਰੇ ਦੇ ਸਾਰੇ ਲੋਕ ਸਾਰੀਆਂ ਖੇਡਾਂ ਦੇ ਵਿੱਚ ਇਨਵੋਲਵ ਹੋਣ, ਤਾਂ ਸਾਰੇ ਜਗ੍ਹਾ ਦੇ ਉੱਪਰ ਇਹ ਟੂਰਨਾਮੈਂਟ ਹੋਣਗੇ।
ਆਮ ਆਦਮੀ ਪਾਰਟੀ ਸਰਕਾਰ ਵੱਲੋਂ ਗੇਮਾਂ ਨੂੰ ਕਾਫੀ ਪ੍ਰੇਰਿਤ ਕੀਤਾ ਜਾ ਰਿਹਾ ਹੈਗਾ, ਇਹਨਾਂ ਦਾ ਉਪਰਾਲਾ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਖੇਡਾਂ ਵਤਨ ਪੰਜਾਬ ਦੀਆਂ ਇੱਕ ਕੈਂਪੇਨ ਬਹੁਤ ਸੋਹਣੀ ਰਨ ਕੀਤੀ ਆ, ਜਿਹਦੇ ਵਿੱਚ ਅਸੀਂ 15 ਸਾਲ ਤੋਂ ਲੈ ਕੇ 75 ਸਾਲ ਤੱਕ ਦੇ ਏਜ ਦੇ ਲੋਕ ਸਾਰੇ ਖੇਡਦੇ ਨੇ, ਪਾਰਟੀਸਪੇਟ ਕਰਦੇ ਨੇ। ਹਰ ਸਾਲ ਲੱਖਾਂ ਲੋਕ ਉਹਦੇ ਵਿੱਚ ਪਾਰਟੀਸਪੇਟ ਕਰਦੇ ਨੇ। ਅਸੀਂ ਕਰੋੜਾਂ ਦੇ ਵਿੱਚ ਉਹਨਾਂ ਨੂੰ ਇਨਾਮ ਦਿੰਦੇ ਹਾਂ। ਹਰ ਇੱਕ ਜਗ੍ਹਾ 'ਤੇ ਅਲੱਗ-ਅਲੱਗ ਇਵੈਂਟ ਹੁੰਦੇ ਨੇ। ਗਰਾਊਂਡਾਂ ਨੂੰ ਰਿਵਾਈਵ ਕਰ ਰਹੇ ਹਾਂ ਅਸੀਂ। ਸਰਕਾਰ ਨੇ ਸਾਨੂੰ 75-75 ਲੱਖ ਰੁਪਏ ਦੇ ਗਰਾਊਂਡ ਦਿੱਤੇ ਨੇ। ਮੈਨੂੰ ਬਾਘੇ ਪੁਰਾਣੇ 'ਚ 4 ਗਰਾਊਂਡ ਦਿੱਤੇ ਨੇ, ਮੈਨੂੰ 2 ਕਰੋੜ ਦਾ ਇੱਕ ਸਟੇਡੀਅਮ ਦਿੱਤਾ, ਉਹ ਅਸੀਂ ਬਣਾ ਰਹੇ ਹਾਂ। ਤਾਂ ਇਹਨਾਂ ਦਾ ਜਿਹੜਾ ਇਹ ਫੁੱਟਬਾਲ ਦਾ ਟੂਰਨਾਮੈਂਟ ਆ, ਇਹਦੀ ਸ਼ੁਰੂਆਤ ਪੋਸਟਰ ਰਿਲੀਜ਼, ਜਰਸੀ ਰਿਲੀਜ਼ ਮੁੱਖ ਮੰਤਰੀ ਸਾਹਿਬ ਨੇ ਗਗਨ ਕੋਕਰੀ ਜੀ ਦੇ ਨਾਲ ਆਪ ਕਰਵਾਈ ਆ। ਤਾਂ ਇਹਦਾ ਹਾਂ, ਇਹ ਤਾਂ
ਬਿਲਕੁਲ ਜੀ, ਬਿਲਕੁਲ। ਇੱਕ ਵੱਲੋਂ ਜਿਹੜਾ ਇਹਨਾਂ ਦਾ ਸੁਪਨਾ ਹੈਗਾ ਕਿ ਅਕੈਡਮੀ ਖੋਲ੍ਹਣ ਦਾ, ਕੀ ਉਹਦੇ 'ਚ ਸਰਕਾਰ ਵੱਲੋਂ ਮਦਦ ਕੀਤੀ ਜਾਵੇਗੀ?
ਪੂਰੀ ਜਿੰਨੀ ਕਹਿਣਗੇ ਉਨੀ, ਜਿੰਨੀ ਕਹਿਣਗੇ ਉਨੀ ਸਾਰੀ ਮਦਦ ਕਰਾਂਗੇ।
ਬਿਲਕੁਲ ਜੀ, ਇਹਨਾਂ ਵੱਲੋਂ ਜੋ ਕਿਹਾ ਹੈਗਾ, ਜਿਹੜੀ ਇਹਨਾਂ ਵੱਲੋਂ ਅਕੈਡਮੀ ਖੋਲ੍ਹਣ ਦਾ ਜਿਹੜਾ ਸੁਪਨਾ ਹੈਗਾ ਉਹ ਵੀ ਪੂਰਾ ਕੀਤਾ ਜਾਵੇਗਾ। ਇਸ ਵੇਲੇ ਸਾਡੇ ਡਿਪਟੀ ਕਮਿਸ਼ਨਰ ਜੀ ਵਿਸ਼ੇਸ਼ ਸਾਂਗਲ ਜੀ ਮੌਜੂਦ ਨੇ। ਸਰ, ਤੁਸੀਂ ਇੱਥੇ ਉਦਘਾਟਨ ਕੀਤਾ ਹੈਗਾ, ਕਿਸ ਤਰ੍ਹਾਂ ਮਹਿਸੂਸ ਕਰਦੇ?
ਬਹੁਤ ਅੱਛਾ ਮਹਿਸੂਸ ਕਰ ਰਹੇ ਹਾਂ। ਅਸੀਂ ਪੰਜਾਬ ਦੀ ਜਿਹੜੀ ਧਰਤੀ ਹੈਗੀ ਹੈ, ਅਸੀਂ ਦੇਖਦੇ ਹਾਂ ਕਿ ਸਾਡੇ ਬਹੁਤ ਪਲੇਅਰਸ ਇੱਦਾਂ ਦੇ ਹੈਗੇ ਜਿਨ੍ਹਾਂ ਨੇ ਇੰਟਰਨੈਸ਼ਨਲ ਲੈਵਲ 'ਤੇ ਸਾਡਾ ਨਾਮ ਰੋਸ਼ਨ ਕੀਤਾ।
ਇਸੇ ਐਵਜ 'ਚ ਅੱਜ ਜਦੋਂ ਆਪਾਂ ਟੂਰਨਾਮੈਂਟ 'ਤੇ ਆਏ, ਅਸੀਂ ਦੇਖ ਰਹੇ ਸੀਗੇ ਇੰਡੀਆ ਦੇ ਹਰ ਨੁੱਕ ਐਂਡ ਕਾਰਨਰ ਤੋਂ ਪਲੇਅਰਸ ਆਏ ਹੈਗੇ ਆ। ਨਾ ਕਰਕੇ ਸਿਰਫ ਇੰਡੀਆ, ਬਾਹਰ ਦੇ ਪਲੇਅਰਸ ਵੀ ਆਏ ਹੈਗੇ, ਘਾਨਾ ਦੇ ਪਲੇਅਰਸ ਵੀ ਉਹਨੇ ਮੈਚ ਖੇਡ ਰਹੇ ਆ। ਇੱਕ ਬਹੁਤ ਹੀ ਵਧੀਆ ਉਪਰਾਲਾ, ਇੱਕ ਛੋਟੇ ਜਿਹੇ ਪਿੰਡ 'ਚ ਐਡਾ ਵੱਡਾ ਫੰਕਸ਼ਨ ਕਰਨਾ, ਐਡਾ ਵੱਡਾ ਟੂਰਨਾਮੈਂਟ ਰੱਖਣਾ, ਇੱਕ ਬੜੀ ਹੀ ਗਗਨ ਕੋਕਰੀ ਜੀ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਹੈਗੀ ਹੈ, ਜਿਨ੍ਹਾਂ ਨੇ ਇੱਕ ਇੰਪੋਸੀਬਲ ਚੀਜ਼ ਨੂੰ ਇਹ ਪੋਸੀਬਲ ਕੀਤਾ ਹੈਗਾ। ਜਿੱਦਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਹਮੇਸ਼ਾ ਕਹਿੰਦੇ ਕਿ ਅਸੀਂ ਪੰਜਾਬ ਨੂੰ ਰੰਗਲਾ ਬਣਾਉਣਾ ਹੈ, ਤੇ ਪੰਜਾਬ ਦੇ ਨੂੰ ਰੰਗਲਾ ਬਣਾਉਣ 'ਚ ਆਹ ਵੀ ਇੱਕ ਰੰਗ ਹੈਗਾ ਸਪੋਰਟਸ ਦਾ, ਜਿਹੜਾ ਕਿ ਅੱਜ ਇਹਨਾਂ ਨੇ ਉਸ ਚਾਨਣ ਲਗਾਇਆ ਹੈਗਾ। ਤੇ ਮੈਂ ਆਸ ਕਰਦਾ ਕਿ ਅੱਗੇ ਵੀ ਜਾ ਕੇ ਇੱਦਾਂ ਦੇ ਟੂਰਨਾਮੈਂਟ ਹੋਣਗੇ। ਬਾਕੀ ਵੀ ਸਾਡੇ ਜਿਹੜੇ NRI ਭਰਾ ਆਏ ਹੈਗੇ ਆ, ਉਹ ਵੀ ਇੱਦਾਂ ਦੇ ਟੂਰਨਾਮੈਂਟ ਕਰਾਉਣਾ ਚਾਹੁੰਦੇ ਹੈਗੇ ਆ। ਸੋ ਇੱਕ ਬਹੁਤ ਹੀ ਵਧੀਆ ਮਾਹੌਲ ਇੱਥੇ ਸਿਰਜਿਆ ਗਿਆ ਹੈਗਾ ਤੇ ਮੈਂ ਆਸ ਕਰਦਾ ਕਿ ਅੱਗੇ ਜਾ ਕੇ ਬਾਕੀ ਜਗ੍ਹਾ 'ਤੇ ਵੀ ਅਸੀਂ ਇਸ ਤਰੀਕੇ ਦੇ ਟੂਰਨਾਮੈਂਟ ਕਰਾਵਾਂਗੇ।
ਅਗਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣ, ਜਿਵੇਂ ਪੰਜਾਬ ਸਰਕਾਰ ਵੱਲੋਂ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਕਿ ਇਸ ਤਰ੍ਹਾਂ ਨਸ਼ਾ ਖਤਮ ਹੋ ਜਾਏਗਾ?
ਦੇਖੋ, ਹਮੇਸ਼ਾ ਗੱਲ ਆ ਹੁੰਦੀ ਹੈ ਕਿ ਪੰਜਾਬ ਦੇ ਜਿਹੜੇ ਬਸ਼ਿੰਦੇ ਆ, ਪੰਜਾਬ ਦੇ ਲੋਕ ਹੈਗੇ, ਉਹਨਾਂ ਦੀ ਐਨਰਜੀ ਬਹੁਤ ਜ਼ਿਆਦਾ ਹਾਈ ਹੁੰਦੀ ਹੈ। ਸੋ ਉਹਨਾਂ ਨੂੰ ਚੈਨਲਾਈਜ਼ ਕਰਨ ਵਾਸਤੇ ਸਭ ਤੋਂ ਵਧੀਆ ਤਰੀਕਾ ਸਾਡੇ ਕੋਲ ਸਪੋਰਟਸ ਹੈ। ਅਸੀਂ ਦੇਖਦੇ ਹਾਂ ਕਿ ਪੰਜਾਬੀਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ, ਹਰ ਚੀਜ਼ 'ਤੇ ਅੱਵਲ ਰਹੇ, ਦੂਸਰੇ ਦੇਸ਼ਾਂ 'ਚ ਜਾ ਕੇ ਵੀ ਉਹਨਾਂ ਨੇ ਆਪਣਾ ਪਰਚਮ ਲਹਿਰਾਇਆ ਹੈਗਾ। ਸੋ ਸਪੋਰਟਸ ਇੱਕ ਬਹੁਤ ਹੀ ਵਧੀਆ ਆਊਟਲੈਟ ਹੈਗਾ ਬੱਚਿਆਂ ਵਾਸਤੇ, ਜਿਹਦੇ ਨਾਲ ਕਿ ਨਸ਼ਿਆਂ ਦੀ ਗਰ ਤੋਂ ਜਾਣ ਤੋਂ ਬਚਣਗੇ। ਜਿੱਥੋਂ ਤੱਕ ਨਸ਼ਿਆਂ ਦੀ ਗੱਲ ਹੈ, ਸਾਡਾ ਮੇਨ ਏਮ ਇਹੀ ਹੈਗਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਨਸ਼ਿਆਂ 'ਤੇ ਜਾਣ ਤੋਂ ਰੋਕਿਆ ਜਾ ਸਕੇ। ਸੋ ਇਸ ਤੋਂ ਵਧੀਆ ਉਪਰਾਲਾ ਕੋਈ ਨਹੀਂ ਹੋ ਸਕਦਾ।
ਹਾਂ, ਜਿਵੇਂ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਸਮਝ ਸਕਦੇ ਹੋ ਮੋਗਾ ਜ਼ਿਲ੍ਹਾ ਦੇ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ?
ਬਿਲਕੁਲ, ਅਸੀਂ ਹਮੇਸ਼ਾ ਕਰਦੇ ਰਹਿੰਦੇ ਹਾਂ, ਬਾਰ-ਬਾਰ ਅਸੀਂ ਅਲੱਗ-ਅਲੱਗ ਟੂਰਨਾਮੈਂਟਸ ਕਰਾਉਂਦੇ ਹੈਗੇ ਹਾਂ। ਸਾਡੀ ਹਮੇਸ਼ਾ ਇਹ ਰਹਿੰਦੀ ਹੈਗੀ ਹੈ, ਖੁਆਇਸ਼ ਵੀ ਰਹਿੰਦੀ ਹੈ, ਅਸੀਂ ਕੋਸ਼ਿਸ਼ ਵੀ ਕਰਦੇ ਰਹਿੰਦੇ ਕਿ ਕੋਈ ਵੀ ਸਾਡੇ ਕਿਸੇ ਪਿੰਡ 'ਚ ਕੋਈ ਟੂਰਨਾਮੈਂਟ ਕਰਾਉਣਾ ਚਾਹੁੰਦਾ, ਸਾਡੇ ਤੋਂ ਜਿਸ ਤਰੀਕੇ ਦੀ ਸਪੋਰਟ ਦੀ ਜ਼ਰੂਰਤ ਹੈਗੀ, ਅਸੀਂ ਜ਼ਰੂਰ ਦਿੰਦੇ ਹਾਂ। ਇਸ ਤੋਂ ਇਲਾਵਾ ਸਾਡੇ ਇਸ ਵਾਰੀ ਮੋਗਾ ਦੇ ਕਾਫੀ ਸਾਰੇ ਸਪੋਰਟਸ ਇਵੈਂਟਸ 'ਤੇ ਬੱਚੇ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ 'ਚ ਨੰਬਰ 1, ਨੰਬਰ 2, ਨੰਬਰ 3 ਰੈਂਕਸ 'ਤੇ ਆਏ ਆ ਬੱਚੇ, ਉਹਨਾਂ ਨੂੰ ਅਸੀਂ 26 ਜਨਵਰੀ 'ਚ ਸਨਮਾਨਿਤ ਵੀ ਕਰ ਰਹੇ ਹੈਗੇ।
ਬਿਲਕੁਲ ਜੀ, ਐਨਐਫਡੀ ਸਾਹਿਬ ਵੱਲੋਂ ਜੋ ਕਿਹਾ ਗਿਆ ਹੈਗਾ, ਜਿਹੜਾ ਪ੍ਰਸ਼ਾਸਨ ਵੱਲੋਂ ਬਿਲਕੁਲ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ ਨੌਜਵਾਨਾਂ ਨੂੰ ਗੇਮਾਂ ਵਿੱਚ। ਸਾਡਾ ਇਸ ਵੇਲੇ ਕੋਕਰੀ ਹੈ ਗਗਨ ਜੀ ਨੇ, ਜਿਹੜੇ ਸਿੰਗਰ ਵੀ ਨੇ, ਔਰ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਹੈਗਾ। ਗਗਨ ਜੀ, ਪਹਿਲਾਂ ਤਾਂ ਤੁਹਾਡਾ ਚੈਨਲ ਤੇ ਸਵਾਗਤ ਹੈ, ਜਿਹੜਾ ਐਡਾ ਵਧੀਆ ਉਪਰਾਲਾ ਦੀ ਕੀਤਾ।
Thank you so much ਜੀ, ਅਨਮਿਊਟ ਚੈਨਲ ਸਾਰਿਆਂ, thank you sorry team the.
Sir, ਜਿਹੜਾ ਉਪਰਾਲਾ ਜਿਹੜਾ ਕੀਤਾ, ਤੁਹਾਡੇ ਮਨ 'ਚ ਕਿਵੇਂ ਆਇਆ ਕਿ ਮੈਂ ਉਪਰਾਲਾ ਕਰਾਂ ਸ਼ਹਿਰ ਪਿੰਡ ਵਾਸਤੇ, ਜਿਹੜਾ ਐਡਾ ਵੱਡਾ ਉਪਰਾਲਾ ਕਰ ਰਿਹਾ?
ਨਹੀਂ ਜੀ, ਮੈਂ ਸਪੋਰਟਸ ਲਵਰ ਹਾਂ ਜੀ, ਹਮੇਸ਼ਾ ਜ਼ਿੰਦਗੀ 'ਚ ਰਿਹਾ ਵੀ ਹਾਂ, ਕਿਉਂਕਿ ਮੈਂ ਆਪ ਸਪੋਰਟਸ ਕਰਦਾ ਰਿਹਾ, ਹੁਣ ਵੀ ਕਰਦਾ ਹਾਂ ਜਦੋਂ ਵੀ ਮੌਕਾ ਮਿਲੇ, ਜਿਮ ਲਵਰ ਹਾਂ। ਸੋ ਇਹ ਮੇਰਾ ਡ੍ਰੀਮ ਸੀਗਾ ਜੀ ਬਹੁਤ ਟਾਈਮ ਤੋਂ, ਪਰ ਮੇਰੇ ਕੋਲੇ ਸਰਕਮਸਟੈਂਸਸ ਇੱਦਾਂ ਦੇ ਹੈ ਨਹੀਂ ਸੀ ਕਿ ਮੈਂ ਇਹਨੂੰ ਕਰ ਸਕਾਂ, ਡ੍ਰੀਮ ਨੂੰ ਰਿਐਲਿਟੀ 'ਚ ਲੈ ਆ ਸਕਾਂ। ਪਰ ਹੁਣ ਵਾਹਿਗੁਰੂ ਨੇ ਸਰਕਮਸਟੈਂਸਸ ਬਣਾਏ ਆ। ਸੋ ਬਾਕੀ ਚੀਜ਼ਾਂ ਤਾਂ ਆਪਾਂ ਕਰੀ ਜਾਂਦੇ ਆ, ਐਸ਼ ਕਰੀ ਜਾਂਦੇ ਆ, ਚੀਜ਼ਾਂ ਕਰੀ ਜਾਂਦੇ ਆ, ਪਰ this is something ਕਿ ਬਹੁਤ ਜ਼ਰੂਰੀ ਆ, ਹਰ ਇੱਕ ਪਿੰਡ ਲਈ ਬਹੁਤ ਜ਼ਰੂਰੀ ਆ। ਤੇ ਮੇਰੇ ਦਿਮਾਗ 'ਚ ਸੀਗਾ ਵੀ ਸਾਡੇ ਪਿੰਡ ਦੇ ਜਿਹੜੇ ਛੋਟੇ ਬੱਚੇ ਨੇ, ਉਹਨਾਂ ਦੇ ਸਾਹਮਣੇ ਇੱਦਾਂ ਦੇ ਪਲੇਅਰਸ ਖੇਡਣ ਤਾਂ ਕਿ ਉਹਨਾਂ ਨੂੰ ਮੋਟੀਵੇਸ਼ਨ ਮਿਲੇ।
ਕਿੱਥੋਂ ਕਿੱਥੋਂ ਦੇ ਪਲੇਅਰ ਪਹੁੰਚੇ ਔਰ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਜੀ?
12 ਟੀਮਾਂ ਭਾਗ ਲੈ ਰਹੀਆਂ ਜੀ, players all over India and then Europe ਤੋਂ, ਨਾਰਥ ਅਮਰੀਕਾ ਤੋਂ, ਫਿਰ ਉਹਦੇ ਨਾਲ ਅਫਰੀਕਾ ਦੀਆਂ ਟੀਮਸ ਆਈਆਂ ਹੋਈਆਂ ਜੀ। ਸੋ ਕਾਫੀ ਜ਼ਿਆਦਾ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਪਹੁੰਚੇ ਹੋਏ।
ਜਿਵੇਂ ਤੁਸੀਂ ਕਿਹਾ ਇੰਟਰਨੈਸ਼ਨਲ ਪਲੇਅਰ ਵੀ ਪਹੁੰਚਿਆ, ਦਰਸ਼ਕ ਵੀ ਇੱਥੇ ਕਾਫੀ ਜ਼ਿਆਦਾ ਇੰਟਰਨੈਸ਼ਨਲ ਦੇਖਣ ਮਿਲ ਰਹੇ ਆ ਜੀ।
ਹਾਂਜੀ, ਸਾਰੇ ਸਾਡੇ ਮੇਰੇ ਭਰਾ ਸਾਰੇ ਕੈਲੀਫੋਰਨੀਆ ਤੋਂ, ਫਿਰ ਆਸਟ੍ਰੇਲੀਆ ਤੋਂ, ਫਿਰ ਨਿਊਜ਼ੀਲੈਂਡ ਤੋਂ, ਕੈਨੇਡਾ ਤੋਂ, ਸਾਰੇ ਕਿਤੋਂ ਆਏ ਹੋਏ ਆ ਜੀ। ਉਹਨਾਂ ਦੀ ਸਹਿਯੋਗ ਨਾਲ ਹੀ ਇਹ ਹੋਇਆ। ਮੇਰੇ ਨਾਲ ਪਰਮਵੀਰ, ਐਡਵੋਕੇਟ ਪਰਮਵੀਰ ਨੇ, ਜਿਹੜੇ ਕਿ ਸਾਡੀ ਸਮਾਲ ਸਕੇਲ ਇੰਡਸਟਰੀ ਦੇ ਵਾਈਸ ਚੇਅਰਮੈਨ ਵੀ ਨੇ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ। ਸੋ ਇੱਦਾਂ ਦੇ ਭਰਾ ਜਿਹੜੇ ਨਾਲ ਜੁੜੇ ਨੇ, ਸਰਕਾਰ ਨੂੰ ਵੀ ਰਿਪਰੈਜ਼ੈਂਟ ਕਰਦੇ ਨੇ। ਸੋ ਉੱਦਣ ਮੈਂ ਤੇ ਪਰਮਵੀਰ ਬਾਈ ਇਹਦੀ ਟੀ-ਸ਼ਰਟ ਦੀ ਲਾਂਚਿੰਗ ਭਗਵੰਤ ਭਾਜੀ ਨੇ ਕੀਤੀ ਆ। ਸੋ ਉਹਦੇ 'ਚ ਵੀ ਭਾਜੀ ਦਾ ਬਹੁਤ ਵੱਡਾ ਹੱਥ ਆ, ਪਰਮ ਬਾਈ ਦਾ। ਸੋ ਇੱਦਾਂ ਦੇ ਬੰਦੇ ਜਦੋਂ ਨਾਲ ਜੁੜਦੇ ਆ ਤੇ ਚੀਜ਼ਾਂ ਵੱਡੀਆਂ ਹੋ ਹੀ ਜਾਂਦੀਆਂ ਜੀ ਇਹ।
ਜਿਵੇਂ ਤੁਸੀਂ ਜਿਹੜੇ ਹੈਗੇ ਇਹਦੇ ਵਿੱਚ ਪੈਸਾ ਸਾਰਾ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ ਹੈਗਾ, ਚੰਗੇ ਇਨਾਮ ਵੀ ਦਿੱਤੇ ਜਾ ਰਹੇ ਆ ਰਨਰ ਅਪ ਵਾਸਤੇ ਵੀ, ਫਸਟ ਵਾਸਤੇ ਵੀ, ਕੀ ਕਰਨਾ?
ਪਿੰਡ ਦੇ ਵਿੱਚੋਂ ਜੀ ਮੈਂ ਪਹਿਲਾਂ ਕਿਹਾ ਹੋਇਆ ਸੀਗਾ ਵੀ ਮੈਂ ਪਿੰਡ ਨੂੰ ਗਿਫਟ ਦੇਣਾ ਸੀ ਇਹ। ਸੋ ਮੇਰੇ ਭਰਾਵਾਂ ਨਾਲ ਖੜ੍ਹੇ ਆ, ਅਸੀਂ ਪਿੰਡ ਨੂੰ ਮੇਰੇ ਵੱਲੋਂ ਗਿਫਟ ਆ। ਕੋਈ ਵੀ ਇੱਕ ਵੀ ਪੈਸਾ ਆਪਾਂ ਪਿੰਡ ਤੋਂ ਲਿਆ ਨਹੀਂਗਾ ਤੇ ਨਾ ਹੀ ਲੈਣਾ ਕਦੇ ਜਦੋਂ ਇਹੋ ਜਿਹੀ ਚੀਜ਼ ਕਰਵਾਉਣੀ ਆ ਆਪਾਂ। ਸੋ ਪਹਿਲਾ ਇਨਾਮ 4 ਲੱਖ, ਦੂਜਾ ਇਨਾਮ 2 ਲੱਖ, ਫਿਰ 50 50,000 ਆ, 51 51,000 ਆ। ਪਰ ਉਹਦੇ ਨਾਲ ਨਾਲ ਜਿਹੜਾ ਸੈਟਅਪ ਆ, ਇਹ ਬੜਾ ਡਿਫਰੈਂਟ ਸੈਟਅਪ ਆ ਜੀ। ਇਹੋ ਜਿਹਾ ਕਿਸੇ ਪਿੰਡ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ ਨਹੀਂ, ਇਹੀ ਮੈਂ ਚਾਹੁੰਦਾ ਸੀਗਾ। ਤੇ ਸੋ ਇਹ ਚੀਜ਼ਾਂ ਸਾਰੀਆਂ ਇੱਕ ਰਲ ਮਿਲ ਕੇ ਹੁੰਦੀਆਂ ਜੀ। ਵਾਹਿਗੁਰੂ ਨੇ ਮਿਹਰ ਕੀਤੀ ਆ, ਕਿਰਪਾ ਕੀਤੀ ਆ ਤੇ ਅਸੀਂ ਡਿਲੀਵਰ ਕਰਨ ਦੇ ਵਿੱਚ ਸਫਲ ਹੋਏ ਆ। ਬਾਈ ਪਰਮ ਬਾਈ, ਆ ਜਾਓ ਤੁਸੀਂ ਵੀ ਕੁਛ ਵਰਡ।
ਹਾਂ, ਤੁਹਾਡੇ ਵੱਲੋਂ ਵੀ ਇੱਕ ਸਹਿਯੋਗ ਦਿੱਤਾ ਗਿਆ ਜੀ ਇਹਦੇ ਵਿੱਚ, ਤੁਹਾਡਾ ਗਗਨ ਕੋਕਰੀ ਤੁਹਾਡਾ ਬਾਰ-ਬਾਰ ਨਾਮ ਲੈ ਰਿਹਾ, ਬਹੁਤ ਵਧੀਆ ਉਪਰਾਲਾ ਹੈਗਾ ਜੀ।
ਮਿਹਰਬਾਨੀ ਜੀ ਅਨਮਿਊਟ ਚੈਨਲ ਤੇ ਗੱਲਬਾਤ ਕਰਨ ਦਾ ਮੌਕਾ ਦੇਣ ਲਈ। ਗੱਲ ਇਹ ਹੈ ਕਿ ਇੱਕ ਮੀਲ ਪੱਥਰ ਸਾਡੇ ਭਰਾ ਨੇ ਅੱਜ ਸਥਾਪਿਤ ਕੀਤਾ ਹੈ ਕਿ ਪਿੰਡਾਂ ਚੋਂ ਉੱਠ ਕੇ ਬਹੁਤ ਬੰਦੇ ਵੱਡੇ ਸ਼ਹਿਰਾਂ ਤੇ ਵੱਡੀਆਂ ਸਟੇਜਾਂ ਦਾ ਸਾਂਭ ਲੈਂਦੇ ਆ, ਪਿੰਡਾਂ ਬਾਰੇ ਨਹੀਂ ਸੋਚਦੇ, ਪਰ ਆਪਣੇ ਪਿੰਡ ਬਾਰੇ ਸੋਚਣਾ, ਪਿੰਡ ਦੇ ਯੂਥ ਬਾਰੇ ਸੋਚਣਾ ਔਰ ਪਿੰਡ ਦਾ ਨਾਂ ਵੱਡਾ ਕਰਨਾ, ਇਹ ਬਹੁਤ ਘੱਟ ਲੋਕਾਂ ਦੇ ਹਿੱਸੇ ਆਇਆ। ਤੋ ਸਾਡੀ ਅਰਦਾਸ ਹੈ ਗੁਰੂ ਮਹਾਰਾਜ ਅੱਗੇ ਕਿ ਗਗਨ ਕੋਕਰੀ ਬਾਈ ਵਰਗਾ ਜਿਹੜਾ ਥਾਟ ਹੈ, ਜਿਹੜੀ ਸੋਚ ਹੈ, ਉਹ ਹਰ ਨੌਜਵਾਨ ਦੀ ਹੋਵੇ ਜਿਹੜਾ ਸਮਰੱਥ ਹੈ। ਬਹੁਤ ਲੋਕ ਕਮਾਉਂਦੇ ਆ, ਆਪਣੇ ਤੇ ਹੀ ਲਾਉਂਦੇ ਆ, ਪਰ ਜਿਹੜਾ ਆਪਣੇ ਪਿੰਡ ਤੇ ਲਾਉਂਦਾ, ਲੋਕਾਂ ਤੇ ਲਾਉਂਦਾ, ਇਹੋ ਜਿਹੀ ਸੋਚ ਬਹੁਤ ਘੱਟ ਲੋਕਾਂ ਕੋਲ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਇਹਨਾਂ ਨੂੰ ਬਹੁਤ ਤੰਦਰੁਸਤੀ, ਤਰੱਕੀ ਮਹਾਰਾਜ ਦੇਵੇ, ਹੋਰ ਸਮਰੱਥ ਕਰੇ।
ਗੱਲਬਾਤ ਕਰਦੇ ਜਿਹੜੇ ਇਸ ਵੇਲੇ ਆਸਟ੍ਰੇਲੀਆ ਤੋਂ ਸਾਡੇ ਕੋਲ ਵੀਰ ਜੀ ਪਹੁੰਚੇ ਆ, ਕੁਲਵੀਰ ਕੈਮ ਜੀ, ਇਹਨਾਂ ਨਾਲ ਗੱਲਬਾਤ, ਇਹਨਾਂ ਵੱਲੋਂ ਵੀ ਕਾਫੀ ਸਪੋਰਟ ਕੀਤੀ ਗਈ ਹੈ।
ਸਰ, ਤੁਹਾਡੇ ਵੱਲੋਂ ਵੀ ਕਾਫੀ ਜਿਹੜੀ ਸਪੋਰਟ ਕੀਤੀ ਗਈ ਹੈਗੀ ਹੈ ਇਸ ਗੇਮ ਨੂੰ ਲੈ ਕੇ, ਔਰ ਕੋਕਰੀ ਹਰਾ ਵੱਲੋਂ ਜਿਹੜਾ ਕੋਕਰੀ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਜੀ, ਦੇਖੋ, ਸਪੋਰਟ ਤਾਂ ਹੁਣ ਸਾਡੇ ਜਿੰਨੇ ਵੀ NRI ਵੀਰ ਨੇ, ਸਾਰਿਆਂ ਨੇ ਕੀਤੀ ਹੈ ਮਿਲ ਕੇ, ਹੈ ਨਾ, ਸਾਰਿਆਂ ਨੇ ਜਿੰਨੀ ਹੋ ਸਕੀ ਹੈਗੀ ਹੈ। ਸਪੋਰਟ ਪੈਸੇ ਦੀ ਨਹੀਂ ਹੈਗੀ, ਸਭ ਤੋਂ ਵੱਡੀ ਸਪੋਰਟ ਹੈ ਵੀ ਜਿਹੜੇ ਲੋਕ ਆਪਣਾ ਬਿਜ਼ਨਸ ਛੱਡ ਕੇ, ਕੰਮ ਛੱਡ ਕੇ ਇੱਥੇ ਆ ਰਹੇ ਨੇ ਨਾ, ਉਹ ਵੱਡੀ ਚੀਜ਼ ਹੈਗੀ ਹੈ। ਇੱਕ ਸਪੋਰਟ ਕਰਤੀ ਪੈਸੇ ਨਹੀਂ, ਪਰ ਉਸ ਤੋਂ ਬਾਅਦ ਸਿਰਫ ਉਤਸ਼ਾਹਿਤ ਕਰਨ ਵਾਸਤੇ ਗਗਨ ਦੇ ਇਹਨੇ ਬਹੁਤ ਰਿਲੇਸ਼ਨ ਬਣਾਏ ਨੇ, ਇੱਕ ਆਸਟ੍ਰੇਲੀਆ ਦੇ ਵਿੱਚ ਵੀ, ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਵੀ ਅਤੇ ਇੱਥੇ ਵੀ ਮੈਂ ਦੇਖਿਆ ਵੀ ਪਿੰਡਾਂ ਦੇ ਵਿੱਚ ਵੀ ਉਹਨੇ ਇੰਨਾ ਆਪਣੇ ਪਿੰਡ ਦੇ ਵਿੱਚ ਰਿਲੇਸ਼ਨ ਬਣਾਉਣਾ ਸਭ ਤੋਂ ਵੱਡੀ ਗੱਲ ਹੁੰਦੀ ਕਿਸੇ ਕਲਾਕਾਰ ਵਾਸਤੇ। ਬਹੁਤ ਵੱਡੀ ਚੀਜ਼ ਦੇਖਣ ਨੂੰ ਮਿਲੀ ਹੈ ਇੱਥੇ। ਅਤੇ ਚਲੋ ਸਾਰੇ ਆਸਟ੍ਰੇਲੀਆ ਦੇ ਵੀਰ ਅੱਜ ਪਹੁੰਚ ਰਹੇ ਨੇ ਇੱਥੇ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, ਅਤੇ ਇੱਥੇ ਆ ਕੇ ਮਤਲਬ ਫੁੱਲ ਹੈਪੀ, ਮੈਂ ਪਿੰਡ 'ਚ ਹੀ ਰਹਿ ਰਿਹਾ।
ਜਿਵੇਂ ਤੁਸੀਂ ਗੱਲ ਕੀਤੀ ਵੀ ਸਪੋਰਟ ਬਹੁਤ ਵਧੀਆ ਪ੍ਰੇਮ ਪਿਆਰ ਇਹਨਾਂ ਵੱਲੋਂ ਬਣਾਇਆ, ਜਦੋਂ ਇਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ ਵੀ ਅਸੀਂ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੁੰਦੇ ਹਾਂ, ਕਿਤੇ ਲੱਗਦਾ ਨਹੀਂ ਸੀ ਵੀ ਬੜਾ ਮੁਸ਼ਕਲ ਹੋਵੇਗਾ?
ਨਹੀਂ, ਇਹਦੇ 'ਚ ਇੱਕ ਚੀਜ਼ ਹੈਗੀ ਵੀ ਜਦੋਂ ਇਹ ਸੋਚ ਲੈਂਦਾ, ਕਰ ਲੈਂਦਾ ਹੈਗਾ। ਚਲੋ ਸਾਡੇ ਅਸੀਂ ਬਾਹਾਂ ਹੈਗੀਆਂ ਸਾਰੇ ਬਣੇ ਹੋਏ ਦੋਸਤ, ਬਾਹਾਂ ਹੁੰਦੀਆਂ ਨੇ ਹਮੇਸ਼ਾ, ਤਾਂ ਉਹਨਾਂ ਨੇ ਸਭ ਨੇ ਕਿਹਾ ਵੀ ਹਾਂ ਜ਼ਰੂਰ ਕਰ ਸਕਦਾ ਤੂੰ, ਜਿਹੜੀ ਚੀਜ਼ ਹੋ ਸਕਦੀ ਹੈ। ਇਹਨੇ ਜ਼ਿੰਦਗੀ 'ਚ ਜੋ ਵੀ ਚੀਜ਼ ਜਦੋਂ ਵੀ ਸੋਚੀ ਇਹਨੇ ਕਰਤੀ ਹੈ ਵੀ ਹਾਂ ਮੈਂ ਕਰਨਾ। ਫਿਰ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਸੋਚਦਾ, ਫਿਰ ਇਹਨੇ ਕਹਿੰਦਾ ਵੀ ਕਰਨਾ, ਪਰ ਟਾਈਮ ਜਦੋਂ ਆਉਂਦਾ ਫਿਰ ਕਹਿੰਦਾ ਕਰਨਾ ਉਹਨੇ, ਫਿਰ ਕਰ ਦਿੰਦਾ। ਇਹ ਸਪੋਰਟ ਵਾਸਤੇ ਇਹਦੇ ਨਾਲ ਹਮੇਸ਼ਾ ਖੜ੍ਹੇ ਹਾਂ ਆਪਾਂ ਸਾਰੀ ਜ਼ਿੰਦਗੀ ਦੇ ਜਿੰਨੇ ਵੀ ਦੋਸਤ ਸਾਰੇ ਤੁਹਾਨੂੰ ਮਿਲਾਵਾਂਗੇ ਉਹਨਾਂ ਨਾਲ, ਅੱਜ ਸ਼ਾਮ ਨੂੰ ਆ ਰਹੇ ਨੇ। ਪਰ ਇਹਨੇ ਜਿਹੜਾ ਸੋਚਿਆ ਉਹ ਕੀਤਾ ਅਤੇ ਕੀਤਾ, ਬਹੁਤ ਖੁਸ਼ੀ ਵੀ ਹੋ ਰਹੀ ਸਾਨੂੰ ਇਹ ਚੀਜ਼ਾਂ ਦੇਖ ਕੇ।
ਇਹ ਨੌਜਵਾਨਾਂ ਨੂੰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਵਧੀਆ ਮੋਟੀਵੇਸ਼ਨ ਮਿਲਦੀ ਹੈ ਇਹਦੇ ਵਿੱਚ।
ਹਾਂਜੀ ਜੀ, ਪੂਰੀ ਮੋਟੀਵੇਸ਼ਨ। ਤੁਸੀਂ ਸਪੋਰਟਸ ਦੇ ਵਿੱਚ ਦੇਖ ਲਓ, ਅੱਜ ਜੇ ਬੱਚੇ ਆ ਰਹੇ ਨੇ, ਉਹ ਇਹਨਾਂ 'ਚ ਕਈ ਬੱਚੇ ਨੇ ਜਿਹੜੇ ਉਹਨਾਂ ਦਾ ਦਿਲ ਕਰੂਗਾ ਵੀ ਅਸੀਂ ਵੀ ਖੇਡੀਏ। ਕੋਈ ਵੀ ਗੇਮਾਂ ਕਰਾਓ ਪੰਜਾਬ ਦੇ ਵਿੱਚ, ਪੰਜਾਬ ਗੇਮਾਂ ਦੇ ਵਿੱਚ ਪਹਿਲਾਂ ਬਹੁਤ ਮਸ਼ਹੂਰ ਹੁੰਦਾ ਸੀਗਾ, ਪਰ ਆਪਾਂ ਨਹੀਂ ਕਰ ਪਾ ਰਹੇ ਹੈਗੇ। ਹੁਣ ਗੇਮਾਂ ਹੀ ਗੇਮਾਂ ਕਰ ਦਿਓ ਤੁਸੀਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਲੋਕ ਸਪੋਰਟ ਕਰਨਗੇ। ਹਰੇਕ ਕਲਾਕਾਰ ਨੂੰ ਚਾਹੀਦਾ, ਜਿਹੜੇ ਜਿਹੜੇ ਬਾਹਰਲੇ ਲੋਕ ਨੇ, ਉਹ ਸਾਡੇ ਵੀਰ ਨੇ, ਉਹਨਾਂ ਨੂੰ ਵੀ ਚਾਹੀਦਾ ਵੀ ਉਹ ਚੀਜ਼ਾਂ ਕਰਨ। ਤਾਂ ਸਪੋਰਟਸ ਦੇ ਵਿੱਚ ਤਾਂ ਜ਼ਰੂਰੀ ਹੈ ਵੀ ਉਹ ਕਰਨ ਚੀਜ਼ਾਂ ਦੇ ਵਿੱਚ।
ਬਿਲਕੁਲ ਜੀ, ਇਹਨਾਂ ਵੱਲੋਂ ਜਿਹੜੇ ਸਪੋਰਟ ਜਿਹੜੀ ਬਿਲਕੁਲ ਕਰਨੀ ਚਾਹੀਦੀ ਹੈਗੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਗਿਆ। ਸਾਡੇ ਨਾਲ ਇਸ ਵੇਲੇ ਵੀਰ ਜੀ, ਜਿਨ੍ਹਾਂ ਵੱਲੋਂ ਜਿਹੜੇ ਟੀਮਾਂ ਸਪਾਂਸਰ ਵੀ ਕੀਤੀਆਂ ਗਈਆਂ ਹੈਗੀਆਂ, ਤੁਹਾਨੂੰ ਜਦੋਂ ਗਗਨ ਕੋਕਰੀ ਜੀ ਨੇ ਕਿਹਾ ਸੀਗਾ ਵੀ ਸਾਡੇ ਨਾਲ ਅਸੀਂ ਮੈਚ ਕਰਵਾ ਰਹੇ ਹਾਂ, ਕਿਸ ਤਰ੍ਹਾਂ ਸਪਾਂਸਰ ਤੋਂ?
ਬਸ ਉਹਦੇ ਨਾਲ ਸਦਾ ਖੜ੍ਹੇ ਰਹੀਦਾ, ਖੜ੍ਹੇ ਰਹਿਣਾ ਆ, ਚੰਗੇ ਕੰਮ ਕਰਦਾ ਉਹ। Thank you ਜੀ।
ਬਿਲਕੁਲ ਜੀ, ਇਹਨਾਂ ਵੱਲੋਂ ਜਿਹੜਾ ਕਿਹਾ ਗਿਆ ਹੈਗਾ ਵੀ ਬਿਲਕੁਲ ਜਿਹੜਾ ਕੰਮ ਹੈਗਾ ਇਸ ਵੇਲੇ ਮੁੱਖ ਮਹਿਮਾਨ ਜਿਹੜੇ ਹੈਗੇ ਆ ਨਿਹਾਲ ਸਿੰਘ ਵਾਲਾ ਦੇ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਵੀ ਪਹੁੰਚੇ ਔਰ ਨਾਲ ਉਹਨਾਂ ਦੇ ਜਿਹੜੇ ਹੈਗੇ ਆ ਆਪਣੇ ਬਾਘਾ ਪੁਰਾਣਾ ਦੇ ਵਿਧਾਇਕ ਸੁਖਾਨੰਦ ਜੀ ਵੀ ਬੈਠੇ ਨੇ, ਔਰ ਇਹਨਾਂ ਵੱਲੋਂ ਵੀ ਜਿਹੜਾ ਹੈਗਾ ਤੇ ਮੈਚ ਦਾ ਆਨੰਦ ਮਾਣਿਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿਹੜਾ ਹੈਗਾ ਮੈਚ ਜਿਹੜਾ ਇੱਥੇ ਚੱਲ ਰਿਹਾ ਹੈਗਾ ਔਰ ਵਿਦੇਸ਼ੀ ਟੀਮ ਜਿਹੜੇ ਖਿਡਾਰੀ ਇੱਥੇ ਪਹੁੰਚੇ ਹੋਏ ਆ ਤੇ ਲੋਕ ਵੀ ਜਿਹੜੇ ਹੈਗੇ ਆ ਕਾਫੀ ਜ਼ਿਆਦਾ ਜਿਹੜੇ ਉਤਸ਼ਾਹ ਨਾਲ ਇਸ ਮੈਚ ਨੂੰ ਦੇਖ ਰਹੇ ਆ। ਅਤੇ ਜਿਹੜਾ ਇਹਨਾਂ ਕੋਕਰੀ ਜੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਗਗਨ ਕੋਕਰੀ ਜੀ ਵੱਲੋਂ, ਇਸ ਉਪਰਾਲੇ ਨੂੰ ਲੈ ਕੇ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਤੇ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦੇ ਜਿਹੜੇ ਨੌਜਵਾਨ ਇਸ ਲਾਈਨ ਦੇ ਵਿੱਚ ਜੁੜਦੇ ਆ। ਮੋਗਾ ਤੋਂ ਸੁਜੀਤ ਕੁਮਾਰ ਅਰੋੜਾ, the unmute.